ਹਾਂਜੀ, ਆਪਾਂ ਬੀਜ ਸਾਰੇ ਅੱਡ ਕੱਢ ਲਏ ਆ, ਸਾਰੀ ਇਮਲੀ ਸਾਫ਼ ਕਰ ਲਈ ਆ। ਹੁਣ ਆਪਾਂ ਇਹਨੂੰ ਪੁਣ ਲਾਂਗੇ। ਐ ਹਿਲਾ ਹਿਲਾ ਕੇ ਪੁਣ ਲਾਂਗੇ ਚੰਗੀ ਤਰ੍ਹਾਂ। ਇਮਲੀ ਆਪਾਂ ਗੈਸ ਤੇ ਰੱਖਤੀ ਆ। ਆ ਡੇਢ ਸੌ ਗ੍ਰਾਮ ਗੁੜ ਸੀਗਾ, ਪਾਈਆ ਇਮਲੀ ਸੀਗੀ, ਇਹਦੇ ਵਿੱਚ ਪਾ ਦੇਣਾ ਵਾ। ਹੁਣ ਇਹਨੂੰ ਚੰਗੀ ਤਰ੍ਹਾਂ ਰਿੰਨ ਲੈਣਾ ਵਾ। ਆਪਾਂ ਤਵਾ ਰੱਖ ਲਿਆ ਵਾ, ਚਮਚਾ ਕੁ ਜੀਰੇ ਦਾ ਭੁੰਨ ਲਾਂਗੇ ਇਹਦੇ 'ਚ। ਜੀਰਾ ਭੁੰਨ ਕੇ ਵਿੱਚ ਪਾਵਾਂਗੇ। ਇਹਨੂੰ ਭੁੰਨ ਲਾਂਗੇ ਹੁਣ ਚੰਗੀ ਤਰ੍ਹਾਂ ਜੀਰੇ ਨੂੰ। ਹੁਣ ਇਹਨੂੰ ਕੁੱਟ ਲਾਂਗੇ, ਮੋਟਾ ਮੋਟਾ ਜਿਹਾ ਕੁੱਟ ਲਾਂਗੇ ਬਸ। ਜੀਰੇ ਨੂੰ ਮੋਟਾ ਮੋਟਾ ਕੁੱਟ ਲਾਂਗੇ ਤਾਂ ਫਲੇਵਰ ਵਧੀਆ ਆਉਂਦਾ ਵਾ। ਕਾਲਾ ਨਮਕ ਤੇ ਕਾਲੀਆਂ ਮਿਰਚਾਂ ਮੈਂ ਕੁੱਟੀਆਂ ਵੀਆਂ, ਇੱਕ ਚਮਚਾ ਇਹ ਪਾ ਦਾਂਗੇ। ਜਿਹੜਾ ਆਪਾਂ ਜੀਰਾ ਕੁੱਟਿਆ ਸੀਗਾ ਇੱਕ ਚਮਚਾ, ਉਹ ਪਾ ਦਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ। ਚਟਨੀ ਆਪਣੀ ਰੈਡੀ ਹੋ ਗਈ। ਜੇ ਠੰਡੀ ਹੋ ਗਈ ਆ, ਉਦੋਂ ਆਪਾਂ ਬੋਤਲ 'ਚ ਪਾਵਾਂਗੇ, ਕੱਚ ਦੀ ਬੋਤਲ 'ਚ। ਇੱਕ ਮਹੀਨੇ ਲਈ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਫਰਿੱਜ 'ਚ। ਇਮਲੀ ਆਪਣੀ ਠੰਡੀ ਹੋ ਗਈ ਹੈ, ਹੁਣ ਕੱਚ ਦੇ ਬਰਤਨਾਂ 'ਚ ਪਾ ਲਾਂਗੇ। ਕੱਚ ਦੇ ਭਾਂਡੇ 'ਚ ਵਧੀਆ ਰਹਿੰਦੀ ਹੈ, ਖਰਾਬ ਨਹੀਂ ਹੁੰਦੀ ਜਲਦੀ। ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ।